ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਣਾ ਰਹੇ ਹਾਂ ਬਲੌਗ, ਤੁਸੀਂ ਬਲੌਗ ਨਾਲ ਜੁੜੇ ਰਹੋ। ਅਸੀਂ ਆ ਰਹੇ ਹੈਗੇ ਸਬਜ਼ੀ ਲੈਣ ਘਰਾਂ ਕੋਲੋਂ। ਕਿੱਲੋ, 1.5 ਕਿਲੋਮੀਟਰ ਦੂਰ ਆ, ਹਨਾ? ਕਿੱਲੋ 1.5 ਕਿਲੋਮੀਟਰ ਦੂਰ ਆ। ਤੇ ਮੋਟਰਸਾਈਕਲ ਹੈ ਨਹੀਂ ਸੀ ਘਰੇ, ਮੋਟਰਸਾਈਕਲ ਮੁੰਡਾ ਲੈ ਕੇ ਜਾ ਰਿਹਾ ਜੀਰੀ ਲਾਉਣ। ਤੇ ਅਸੀਂ ਸੋਚਿਆ ਚੱਲ ਤੁਰ ਕੇ ਵਗ ਜਾਈਏ, ਨਾਲੇ ਮਾੜੇ ਮੋਟੇ ਸੈਲ ਹੋ ਜਾਣਗੇ। ਤੇ ਦੇਖਦੇ ਹਾਂ ਜਾ ਕੇ ਕਾਹਦੀ ਕਾਹਦੀ ਸਬਜ਼ੀ ਆ। ਹਲੇ ਤਾਂ ਬਹੁਤ ਦੂਰ ਪਿਆ, ਅਸੀਂ ਤੁਰੇ ਜਾਂਦੇ ਹਾਂ। ਤੇ ਆਪਾਂ ਬਲੌਗ ਪਾਵਾਂਗੇ ਕੱਲ੍ਹ ਨੂੰ। ਤੇ ਤੁਸੀਂ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ। ਤੇ ਬਾਕੀ ਆਪਾਂ ਮਿਲਦੇ ਹਾਂ ਬਾਅਦ ਚ, ਦੇਖਦੇ ਹਾਂ ਸਬਜ਼ੀ ਸੁਬਜ਼ੀ ਕਾਹਦੀ ਆ। ਤੇ ਬਾਕੀ ਫਿਰ ਘਰੇ ਜਾ ਕੇ ਬਣਾਵਾਂਗੇ ਬਲੌਗ ਆਪਾਂ। ਆਹ ਦੇਖੋ ਜੀ ਸਬਜ਼ੀ, ਉਹ ਲੱਗ ਰਹੇ ਨੇ ਦੋ ਬਾਬੇ ਤੋੜਨ। ਵੈਸੇ ਪਰ ਉਰੋਂ ਨਹੀਂ ਲੈਂਦੇ, ਅਸੀਂ ਤਾਂ ਗਾਹਾਂ ਤੋਂ ਲਿਆਵਾਂਗੇ। ਇੱਕ ਉਰੇ ਆ ਸਬਜ਼ੀ ਤੇ ਹਾਲੇ ਤਾਂ ਅਸੀਂ ਤਾਂ ਹੋ ਖਾਸੀ ਦੂਰ ਜਾ। ਅਸੀਂ ਪਹੁੰਚ ਗਏ ਸਬਜ਼ੀ ਵਾਲੇ ਬਾਈ ਹੋਰਾਂ ਕੋਲੇ। ਆ ਪਈ ਆ ਸਬਜ਼ੀ ਇਹਦੇ, ਚੌਲੇ, ਪੇਠਾ ਤੇ ਮੈਨੂੰ ਤਾਂ ਕੱਦੂ ਹੋਣਗੇ। ਆ ਦੇ ਆ ਉਰੇ ਸਬਜ਼ੀ ਲੱਗਦੀ ਆ ਬਾਈ ਹੋਰਾਂ ਦੇ ਉਰੇ ਖੇਤ। ਤੋੜ ਕੇ ਲਿਆਉਣੇ ਆ ਹੁਣ, ਜੇ ਕਾਸੇ ਦੀ ਸਬਜ਼ੀ ਲੈਣੀ ਹੋਈ ਦੇਖਦੇ ਆ। ਹਾਂਜੀ, ਮੈਂ ਤੋੜ ਰਹੀ ਹਾਂ ਮਿਰਚਾਂ ਚਟਣੀ ਵਾਸਤੇ। ਤੇ ਊਂ ਤਾਂ ਚੱਲ ਸਬਜ਼ੀ ਲੈ ਕੇ ਜਾਵਾਂਗੇ, ਮੈਂ ਚੱਲ ਚਟਣੀ ਵਾਸਤੇ ਮਿਰਚਾਂ ਲੈ ਚੱਲੀਏ ਚਾਰ ਕੁ। ਬਾਈ ਹੋਰੀ ਕਹਿੰਦੇ ਨੇ ਤੁਸੀਂ ਆਪੇ ਤੋੜ ਦਿਓ, ਬਾਈ ਹੋਰਾਂ ਦਾ ਸੁਭਾਅ ਬੜਾ ਵਧੀਆ ਗਾ। ਵੈਸੇ ਅਸੀਂ ਉਰੀ ਆਉਂਦੇ ਆਂਗੇ ਜਦੋਂ ਵੀ ਸਬਜ਼ੀ ਲੈਣ ਆਉਂਦੇ ਆ। ਤੇ ਬਾਕੀ ਸਬਜ਼ੀ ਦੇਖਦੇ ਆ ਕਾਹਦੀ ਲਵਾਂਗੇ, ਤੇ ਘਰੇ ਜਾ ਕੇ ਬਣਾਉਂਦੇ ਆ ਆਪਾਂ ਬਲੌਗ ਹੋਰ। ਹਾਂਜੀ, ਆ ਗਏ ਸੀ ਆਪਾਂ ਸਬਜ਼ੀ ਲੈ ਕੇ। ਆਪਾਂ ਲਿਆਏ ਆ ਚੌਲੇ, ਦਿਖਾਈ ਚੌਲੇ, ਚੌਲੇ ਲਿਆਏ ਆ। ਸਬਜ਼ੀ ਉਹ ਬਾਹਲੀ ਮਹਿੰਗੀ ਹੋ ਰਹੀ ਆ ਸਾਰੀ। ਕੱਦੂ 80 ਰੁਪਏ ਹੋ ਰਹੇ ਨੇ ਤੇ ਚੌਲੇ ਮੈਨੂੰ ਲੱਗਦਾ, ਹਾਂ, ਚੌਲੇ ਵੀ 80 ਰੁਪਏ ਹੋ ਰਹੇ ਨੇ। ਅਸੀਂ ਤਾਂ ਹੀ ਪਵਾ ਰਹੇ ਨੇ ਤਾਂ ਅੱਜ ਅੱਧੀ ਕਿੱਲੋ। ਬਾਈ ਕਹਿੰਦਾ ਬਾਈ ਸਬਜ਼ੀ ਦਾ ਰੇਟ ਹੀ ਬਾਹਲਾ ਵਧ ਰਿਹਾ, ਕਹਿੰਦਾ ਮੀਂਹਾਂ ਕਰਕੇ ਹੁਣ ਸਬਜ਼ੀਆਂ ਦੀ ਥੋੜ੍ਹੀ ਜਿਹੀ ਘਾਟ ਪੈ ਰਹੀ ਆ। ਤੇ ਆਪਾਂ ਹੁਣ ਆ ਗਏ ਸਬਜ਼ੀ ਲੈ ਕੇ, ਹੁਣ ਪਹੁੰਚਦੇ ਆਪਾਂ ਘਰੇ, ਵਗ ਜਾਂਗੇ 15-20 ਮਿੰਟਾਂ 'ਚ। ਤੇ ਆਪਾਂ ਬਣਾਵਾਂਗੇ ਅੱਜ ਆਲੂ ਚੌਲੇ। ਜੇ ਕਿਸੇ ਭੈਣ ਭਾਈ ਨੇ ਖਾਣੇ ਨਾ ਤਾਂ ਆ ਸਕਦੇ ਹੋ। ਤੇ ਬਹੁਤ ਟਾਈਮ ਹੋ ਗਿਆ ਜਿੱਦੇ ਦੇ ਖੇਤ ਲੱਗੇ ਹੋਏ ਸੀ ਜੀਰੀ ਲਾਉਣ, ਤਾਂ ਕੋਈ ਸਬਜ਼ੀ ਉਹ ਨਹੀਂ ਖਾਧੀ ਸੀ। ਬਸ ਕਦੇ ਗੰਢੇ ਮਿਰਚਾਂ, ਕਦੇ ਦਾਲਾਂ ਬਣਾ ਲਈਆਂ, ਜੀ ਅੱਕ ਰਿਹਾ ਸੀਗਾ। ਅੱਜ ਘਰੇ ਸੀ, ਮੈਂ ਚੱਲ ਜਵਾਕਾਂ ਨੂੰ ਵਧੀਆ ਜਿਹੀ ਸਬਜ਼ੀ ਬਣਾ ਦਿੰਦੇ ਆ। ਤੇ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਾਂ ਰੋਜ਼ ਬਲੌਗ ਪਾਇਆ ਕਰਾਂਗੇ। ਤੇ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ। ਆਪਾਂ ਬਲੌਗ ਸਵੇਰੇ ਪਾਵਾਂਗੇ 9-10 ਵਜੇ। ਸਤਿ ਸ਼੍ਰੀ ਅਕਾਲ ਜੀ।